ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਜੀ kumbh rashifal ਵਾਲਿਆਂ ਦੇ ਲਈ ਕਿ ਉਹਨਾਂ ਦੇ ਲਈ ਇਹ ਹਫਤਾ ਕਿਵੇਂ ਦਾ ਰਹਿਣ ਵਾਲਾ ਹੈ, ਕੀ ਕੀ ਇਹਨਾਂ ਦੀ ਜ਼ਿੰਦਗੀ ਵਿੱਚ ਬਦਲਾਵ ਹੋਣਗੇ ਤੇ ਕਿਹੜੀਆਂ ਇਹਨਾਂ ਨੂੰ 10 ਖੁਸ਼ਖਬਰੀਆਂ ਵੱਡੀਆਂ ਕਿਹੜੀਆਂ ਇਹਨਾਂ ਨੂੰ 10 ਵੱਡੀਆਂ ਖੁਸ਼ਖਬਰੀਆਂ ਹੁਣ ਮਿਲਣ ਵਾਲੀਆਂ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਸਦੈਵ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਆਓ ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ ਜੀ kumbh rashifal ਵਾਲਿਆਂ ਦਾ ਇਹ ਹਫਤਾ ਜਿਹੜਾ ਹੈ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਦੋਸਤੋ, ਜਿੱਥੋਂ ਤੱਕ ਅਸੀਂ ਰਿਸਰਚ ਕੀਤਾ ਹੈ, ਤੁਹਾਡਾ ਜਿਹੜਾ ਇਹ ਹਫਤਾ ਹੈ, ਕਹਿ ਲਓ ਕਿ ਹੁਣ ਥੋੜੇ ਹੀ ਦਿਨ ਜਿਹੜੇ ਹਨ ਰਹਿ ਗਏ ਹਨ ਜਿਸ ਦੇ ਵਿੱਚ ਤੁਹਾਡੇ ਕਸ਼ਟ ਹੁਣ ਸਾਰੇ ਹੀ ਮਿਟ ਜਾਣਗੇ। ਇਸ ਸਮੇਂ ਜੇਕਰ ਤੁਸੀਂ ਕੋਈ ਬਿਜ਼ਨਸ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਕਿਸੇ ਪਾਰਟਨਰ ਦੇ ਨਾਲ ਰਲ ਕੇ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਉਸ ਵਿੱਚ ਵੀ ਹੁਣ ਤੁਹਾਨੂੰ ਦਿਨ ਰਾਤ ਚੌਗਣੀ ਤਰੱਕੀ ਮਿਲ ਜਾਵੇਗੀ। ਤੁਹਾਡੀ ਜ਼ਿੰਦਗੀ ਦੇ ਸਾਰੇ ਹੀ ਲੜਾਈ ਝਗੜੇ ਹੁਣ ਜਿਹੜੇ ਹਨ ਖਤਮ ਹੋ ਜਾਣਗੇ। ਮਤਲਬ ਕਿ ਤੁਸੀਂ ਕਹਿ ਸਕਦੇ ਹੋ ਜੋ ਵੀ ਤੁਹਾਡੇ ਘਰ ਦੇ ਪਰਿਵਾਰ ਦੇ ਵਿੱਚ ਲੜਾਈ ਝਗੜੇ ਸਨ, ਹੁਣ ਉਹਨਾਂ ਦਾ ਅੰਤ ਹੋ ਜਾਵੇਗਾ। ਜੋ ਵੀ ਤੁਹਾਡੀਆਂ ਬੀਤੇ ਸਮੇਂ ਵਿੱਚ ਗੱਲਾਂ ਵੱਧ ਘੱਟ ਹੋਈਆਂ ਹਨ, ਉਹਨਾਂ ਤੋਂ ਹੁਣ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇੱਕ ਦੂਸਰੇ ਤੋਂ ਅਲੱਗ ਹੋਣ ਦਾ ਫੈਸਲਾ ਜਿਹੜਾ ਤੁਸੀਂ ਕਰ ਚੁੱਕੇ ਸੀ, ਹੁਣ ਉਹ ਫੈਸਲਾ ਤੁਸੀਂ ਤਬਦੀਲ ਕਰ ਲਓਗੇ। ਇੱਥੇ ਇਹ ਸਵਾਲ ਉੱਠਦਾ ਹੈ ਕਿ ਇਸ ਹਫਤੇ ਦੇ ਵਿੱਚ ਤੁਹਾਡੀ ਮੈਰਿਡ ਲਾਈਫ ਜਾਂ ਫਿਰ ਲਵ ਲਾਈਫ ਤੇ ਜਾਂ ਫਿਰ ਬਿਜ਼ਨਸ ਦਾ ਜਿਹੜਾ ਵੀ ਪਾਰਟ ਹੈ, ਉਹ ਇਸੇ ਤਰ੍ਹਾਂ ਬੀਤੇਗਾ ਕਿ ਤੁਹਾਨੂੰ ਖੁਸ਼ਨੁਮਾ ਮਹਿਸੂਸ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਹਫਤੇ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਜਿਹੜੀ ਹੈ ਉਹ ਮਿਲ ਜਾਵੇਗੀ, ਜਿਸ ਦੇ ਨਾਲ ਤੁਹਾਨੂੰ ਬਹੁਤ ਹੀ ਚੰਗਾ ਸਮਾਂ ਬੀਤਦਾ ਹੋਇਆ ਦਿਖਾਈ ਦੇਵੇਗਾ। ਜਿਹੜਾ ਵੀ ਤੁਹਾਡਾ ਕੰਮ ਕੋਈ ਕਾਫੀ ਸਮੇਂ ਤੋਂ ਰੁਕਿਆ ਹੋਇਆ ਸੀ, ਇਸ ਸਮੇਂ ਹੁਣ ਸਫਲਤਾਪੂਰਵਕ ਪੂਰਾ ਹੋ ਜਾਵੇਗਾ। ਤੁਹਾਡੇ ਲਈ ਸਮਾਂ ਪਹਿਲਾਂ ਨਾਲੋਂ ਬੈਟਰ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ ਤੇ ਪਹਿਲਾਂ ਨਾਲੋਂ ਵਧੀਆ ਰਹੇਗਾ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਬਦਲਾਵ ਦੇ ਨਾਲ ਤੁਹਾਡੇ ਜਿਹੜੇ ਘਰ ਪਰਿਵਾਰ ਦੀ ਜ਼ਿੰਦਗੀ ਹੈ ਉਸ ਦੇ ਵਿੱਚ ਵੀ ਬਹੁਤ ਵੱਡਾ ਬਦਲਾਵ ਹੁੰਦਾ ਹੋਇਆ ਨਜ਼ਰ ਆਵੇਗਾ। ਇਸ ਹਫਤੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ 10 ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੇਕਰ ਤੁਸੀਂ ਕਿਸੇ ਨਵੇਂ ਸਿਰੇ ਤੋਂ ਕੋਈ ਵੀ ਕੰਮ ਜਿਹੜਾ ਹੈ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਉਸ ਵਿੱਚ ਵੀ ਤੁਹਾਨੂੰ ਹੁਣ ਤਰੱਕੀ ਮਿਲ ਜਾਵੇਗੀ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੇਕਰ ਤੁਸੀਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ ਹੋ ਤੇ ਪਾਰਟਨਰਸ਼ਿਪ ਵਿੱਚ ਕਰਨਾ ਚਾਹੁੰਦੇ ਹੋ, ਉਸ ਵਿੱਚ ਵੀ ਤੁਹਾਨੂੰ ਕਾਫੀ ਵੱਡੇ ਵੱਡੇ ਬਦਲਾਵ ਹੁੰਦੇ ਹੋਏ ਨਜ਼ਰ ਆਉਣਗੇ, ਦੁੱਗਣਾ ਮੁਨਾਫਾ ਹੁੰਦਾ ਹੋਇਆ ਨਜ਼ਰ ਆਵੇਗਾ।
ਇਸ ਸਮੇਂ ਜੇਕਰ ਤੁਹਾਡੇ ਵਿਦੇਸ਼ ਜਾਣ ਦੀ ਕੋਈ ਵੀ ਸਲਾਹ ਬਣ ਰਹੀ ਸੀ ਤਾਂ ਉਸ ਵਿੱਚ ਵੀ ਤੁਹਾਡਾ ਵੀਜ਼ਾ ਅਪਲਾਈ ਹੋਣ ਦੀ ਸੰਭਾਵਨਾ ਹੈ, ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਹੁਣ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਚੁੱਕੀ ਹੈ ਕਿ ਜਿਸ ਤਰ੍ਹਾਂ ਹੁਣ ਤੁਹਾਨੂੰ ਹੈਂਡਲ ਕਰਨਾ ਬਹੁਤ ਹੀ ਸੌਖਾ ਤੇ ਸਮਝਦਾਰੀ ਨਾਲ ਹੋਵੇਗਾ, ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਦੇ ਮਾਹੌਲ ਜਿਹੜਾ ਹੈ ਸੁਧਰ ਜਾਵੇਗਾ, ਆਰਥਿਕ ਤੰਗੀ ਜਿਹੜੀ ਹੈ ਮੁੱਢ ਤੋਂ ਖਤਮ ਹੋ ਜਾਵੇਗੀ। ਇਸ ਕਰਕੇ ਇਹਨਾਂ ਹਾਲਾਤਾਂ ਨੂੰ ਤੁਸੀਂ ਕੰਟਰੋਲ ਵਿੱਚ ਰੱਖ ਸਕਦੇ ਹੋ, ਪਰ ਨਾਲ ਹੀ ਨਾਲ ਤੁਹਾਡੇ ਵਾਸਤੇ ਇੱਕ ਸਲਾਹ ਵੀ ਦਿੱਤੀ ਜਾਂਦੀ ਹੈ, ਤੁਸੀਂ ਆਪਣੇ ਪਾਰਟਨਰ ਦੀ ਕੋਈ ਵੀ ਐਡਵਾਈਸ ਨਹੀਂ ਦੇਣੀ ਤੇ ਨਾ ਹੀ ਕਿਸੇ ਦੀ ਸਲਾਹ ਲੈਣੀ ਹੈ, ਕਿਉਂਕਿ ਤੁਹਾਡੀ ਸਲਾਹ ਉਹ ਨਹੀਂ ਲੈਣਗੇ ਤੇ ਇਸ ਲਈ ਤੁਸੀਂ ਸ਼ਾਂਤ ਰਹਿਣਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਵੀ ਕੰਮ ਦੇ ਵਿੱਚ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਪੂਰੇ ਮਨ ਤੋਂ ਕਰੋ, ਤੁਹਾਨੂੰ ਦੁੱਗਣਾ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਪਰ ਤੁਸੀਂ ਬਹੁਤ ਹੀ ਕੁਝ ਖਾਸ ਗੱਲਾਂ ਤੇ ਸਾਵਧਾਨ ਰਹਿਣਾ ਹੈ। ਇੱਥੇ ਤੁਸੀਂ ਕਹੋਗੇ ਕਿ ਹੁਣ ਬੁਰਾ ਹੀ ਬੁਰਾ ਦੱਸ ਰਹੇ ਹੋ, ਕੁਝ ਚੰਗਾ ਵੀ ਦੱਸੋ। ਚੰਗਾ ਸੁਣਨ ਦੇ ਲਈ ਹੀ ਅਸੀਂ ਇਸ ਚੈਨਲ ਤੇ ਆਉਂਦੇ ਹਾਂ। ਤਾਂ ਦੋਸਤੋ, ਬਾਅਦ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਚੰਗਾ ਹੀ ਸਮਾਂ ਹੁਣ ਸ਼ੁਰੂ ਹੋ ਜਾਵੇਗਾ, ਕਿਉਂਕਿ ਪਹਿਲਾਂ ਪਹਿਲਾਂ ਮਿੱਠਾ ਖਿਲਾ ਦਿਓ ਤਾਂ ਮੂੰਹ ਮਿੱਠਾ ਹੋ ਜਾਂਦਾ ਹੈ, ਫਿਰ ਬਾਅਦ ਵਿੱਚ ਕੌੜਾ ਖਿਲਾਓਗੇ ਤਾਂ ਫਿਰ ਚੰਗਾ ਨਹੀਂ ਲੱਗਦਾ। ਮੂੰਹ ਮਿੱਠਾ ਹੋਣ ਤੋਂ ਬਾਅਦ ਕੌੜਾ ਖਾਣਾ ਤਾਂ ਦਿਲ ਹੀ ਨਹੀਂ ਕਰਦਾ। ਜੇਕਰ ਅਸੀਂ ਤੁਹਾਨੂੰ ਮਿੱਠਾ ਕੁਝ ਖਿਲਾ ਦਿੱਤਾ ਤਾਂ ਫਿਰ ਉਸ ਤੋਂ ਬਾਅਦ ਤੁਹਾਨੂੰ ਬੋਲੀਏ ਕਿ ਹੁਣ ਕੌੜਾ ਖਾਓ, ਤਾਂ ਉਹ ਤੁਸੀਂ ਨਹੀਂ ਖਾਓਗੇ। ਸੋ ਇਸ ਲਈ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਹੁਣ ਚੰਗਾ ਸਮਾਂ ਸ਼ੁਰੂ ਹੋ ਚੁੱਕਾ ਹੈ, ਇਹਦੀ ਗਰੰਟੀ ਹੈ। ਪਰ ਪਹਿਲਾਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਕੁਝ ਐਸੀਆਂ ਚੀਜ਼ਾਂ ਦੱਸ ਦਿੰਦੇ ਹਾਂ ਜਿਸ ਤਰ੍ਹਾਂ ਤੁਸੀਂ ਧਿਆਨ ਰੱਖਣਾ ਹੋਵੇਗਾ, ਕਿਉਂਕਿ ਚੰਗੀਆਂ ਚੰਗੀਆਂ ਚੀਜ਼ਾਂ ਪਹਿਲਾਂ ਹੀ ਦੱਸਾਂਗੇ। ਉਹ ਸੁਣ ਕੇ ਤੁਸੀਂ ਆਪਣੀ ਇਸ ਜਿਹੜੀ ਜ਼ਿੰਦਗੀ ਹੈ ਉਸ ਨੂੰ ਕਾਫੀ ਜ਼ਿਆਦਾ ਸੁਧਾਰੋਗੇ। ਸਾਵਧਾਨੀਆਂ ਤੁਸੀਂ ਪਹਿਲਾਂ ਹੀ ਸੁਣ ਲੈਣਾ ਤਾਂ ਕਿ ਤੁਹਾਨੂੰ ਲਾਭ ਹੋ ਜਾਵੇ। ਦੋਸਤੋ, ਗ੍ਰਹਿ ਗੋਚਰ ਦੇ ਹਿਸਾਬ ਦੇ ਨਾਲ ਜੋ ਇੱਥੇ ਚੰਗਾ ਦਿਖ ਰਿਹਾ ਹੈ ਉਹ ਤਾਂ ਹੋਣਾ ਹੀ ਹੋਣਾ ਹੈ, ਤੁਹਾਨੂੰ ਉਸ ਦਾ ਲਾਭ ਵੀ ਜ਼ਰੂਰ ਮਿਲ ਜਾਵੇਗਾ ਤੇ ਗ੍ਰਹਿ ਗੋਚਰ ਦੇ ਹਿਸਾਬ ਦੇ ਨਾਲ ਜੋ ਇੱਥੇ ਚੰਗਾ ਦਿਖ ਰਿਹਾ ਹੈ ਉਹ ਵੀ ਹੋਵੇਗਾ। ਇਸ ਕਰਕੇ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਸੁਣਿਓ, ਸਕਿਪ ਬਿਲਕੁਲ ਨਹੀਂ ਕਰਨਾ। ਤੁਸੀਂ ਆਪਣੀ ਹੈਲਥ ਇਸ ਹਫਤੇ ਆਪਣੀ ਹੈਲਥ ਦਾ ਧਿਆਨ ਖਾਸ ਤੌਰ ਤੇ ਰੱਖਣਾ ਹੈ। kumbh rashi ਵਾਲਿਆਂ ਨੂੰ ਦੱਸ ਦਈਏ ਕਿ ਸਿਰ ਦਰਦ, ਮਾਈਗ੍ਰੇਨ ਦੀ ਪ੍ਰੋਬਲਮ ਤੁਹਾਨੂੰ ਹੋ ਸਕਦੀ ਹੈ, ਕਿਉਂਕਿ ਤੁਹਾਡੀ ਰਾਸ਼ੀ ਦੇ ਵਿੱਚ ਰਾਹੂ ਬਿਰਾਜਮਾਨ ਹਨ। ਇਸ ਤੋਂ ਇਲਾਵਾ ਇਨਫੈਕਸ਼ਨ ਤੁਹਾਨੂੰ ਅਗਸਤ ਦੇ ਮਹੀਨੇ ਵਿੱਚ ਹੋ ਸਕਦੀ ਹੈ, ਇਸ ਹਫਤੇ ਵਿੱਚ ਹੋ ਸਕਦੀ ਹੈ। ਕਿਸੇ ਇਨਫੈਕਸ਼ਨ ਦੇ ਹੋਣ ਕਾਰਨ ਤੁਸੀਂ ਕੋਈ ਵੀ ਪੀੜ ਵਾਲੀ ਜਗ੍ਹਾ ਬਹੁਤ ਹੀ ਜ਼ਿਆਦਾ ਮੈਡੀਸਨ ਦੇ ਸ਼ਿਕਾਰ ਹੋਵੋਗੇ, ਜਿਸ ਦੇ ਵਿੱਚ ਜਿਵੇਂ ਕਿ ਤੁਹਾਨੂੰ ਖਾਂਸੀ ਵਿੱਚ ਜਾਂ ਤੁਹਾਨੂੰ ਜ਼ੁਕਾਮ ਤੇ ਜਾਂ ਫਿਰ ਸਿਰ ਦਰਦ ਤੇ ਬੁਖਾਰ ਵਰਗੀਆਂ ਸਮੱਸਿਆਵਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਤੁਹਾਨੂੰ ਬਹੁਤ ਹੀ ਜਲਦੀ ਇਨਫੈਕਸ਼ਨ ਹੋ ਸਕਦੀ ਹੈ। ਕਹਿ ਸਕਦੇ ਹੋ ਕਿ ਇਸ ਹਫ਼ਤੇ ਵਿੱਚ ਇਨਫੈਕਸ਼ਨ ਬਹੁਤ ਜਲਦੀ ਤੁਹਾਨੂੰ ਪਕੜ ਸਕਦੀ ਹੈ। ਇਸ ਕਰਕੇ ਤੁਸੀਂ ਆਪਣੀ ਸਿਹਤ ਦਾ ਖਾਸ ਧਿਆਨ ਰੱਖਣਾ ਹੈ। ਇਸ ਲਈ ਤੁਹਾਡੇ ਲਈ ਬੈਟਰ ਰਹੇਗਾ ਕਿ ਤੁਸੀਂ ਇਸ ਮਹੀਨੇ ਦੇ ਵਿੱਚ ਸ਼ੁੱਕਰ ਜਿਹੜਾ ਤੁਹਾਡਾ ਹੈ ਉਹ ਛੇਵੇਂ ਘਰ ਵਿੱਚ ਚਲਿਆ ਜਾਵੇਗਾ। ਤੁਹਾਨੂੰ ਆਪਣੇ ਮਾਤਾ-ਪਿਤਾ ਦੀ ਸਿਹਤ ਦੀ ਵੀ ਜ਼ਿਆਦਾ ਚਿੰਤਾ ਹੋ ਸਕਦੀ ਹੈ। ਨਾਨਕੇ ਘਰ ਵਿੱਚ ਤੁਹਾਨੂੰ ਕੋਈ ਬਿਮਾਰ ਹੋਣ ਦੀ ਖਬਰ ਮਿਲ ਸਕਦੀ ਹੈ। ਉਸ ਤੋਂ ਬਾਅਦ ਕਿਸੇ ਮਹਿਲਾ ਅਧਿਕਾਰੀ ਦੇ ਨਾਲ ਜਿੱਥੇ ਤੁਸੀਂ ਜੌਬ ਕਰਦੇ ਹੋ, ਆਫਿਸ ਵਿੱਚ ਜਾਂਦੇ ਹੋ, ਤਾਂ ਕਿਸੇ ਮਹਿਲਾ ਅਧਿਕਾਰੀ ਨਾਲ ਤੁਹਾਡੀ ਬਹਿਸ ਬਸਾਈ ਵੀ ਹੋ ਸਕਦੀ ਹੈ। ਮੰਨ ਕੇ ਚੱਲੋ ਕਿ ਵਾਦ ਵਿਵਾਦ ਹੋ ਸਕਦਾ ਹੈ। ਇਸ ਕਰਕੇ ਤੁਸੀਂ ਢਲ ਸਕਦੇ ਹੋ, ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ ਕਿ ਤੁਹਾਨੂੰ ਧਿਆਨ ਦੇਣਾ ਹੋਵੇਗਾ। ਤੁਸੀਂ ਉਹਨਾਂ ਦੇ ਨਾਲ ਕੋਈ ਸਲਾਹ ਮਸ਼ਵਰਾ ਨਾ ਕਰੋ, ਤੁਹਾਡੇ ਲਈ ਚੰਗਾ ਹੋਵੇਗਾ, ਨਹੀਂ ਤਾਂ ਤੁਹਾਡੇ ਤੇ ਕਿਸੇ ਗੱਲ ਦਾ ਇਲਜ਼ਾਮ ਲਗਾ ਕੇ ਫਾਇਦਾ ਉਹ ਚੁੱਕ ਸਕਦੇ ਹਨ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਹੁਣ ਕਾਫੀ ਜ਼ਿਆਦਾ ਖਰਚੇ ਹੋਣਗੇ ਇਸ ਹਫ਼ਤੇ ਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਤੁਹਾਨੂੰ ਟੈਨਸ਼ਨ ਵੀ ਹੋ ਸਕਦੀ ਹੈ, ਜੇਕਰ ਤੁਸੀਂ ਕੋਈ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਜਾਂ ਵੇਚਣਾ ਚਾਹੁੰਦੇ ਹੋ। ਇਹਨਾਂ ਦੇ ਦਿਨਾਂ ਦੇ ਦੌਰਾਨ ਤੁਸੀਂ ਇਹ ਸਭ ਕੰਮ ਕਰ ਲੈਣੇ ਹਨ, ਕਿਉਂਕਿ ਜਿਹੜੀ ਪ੍ਰਾਪਰਟੀ ਵੇਚੋਗੇ ਤਾਂ ਚੰਗਾ ਤੁਹਾਨੂੰ ਉਸ ਦਾ ਜਿਹੜਾ ਹੈ ਪ੍ਰੋਫਿਟ ਮਿਲ ਜਾਵੇਗਾ। ਕਹਿ ਲਓ ਕਿ ਤੁਹਾਨੂੰ ਹੁਣ ਮਹਿੰਗੀ ਚੀਜ਼ ਹੀ ਮਿਲ ਜਾਵੇਗੀ। ਥੋੜ੍ਹਾ ਜਿਹਾ ਤੁਹਾਨੂੰ ਉਸ ਵਿੱਚ ਕੈਂਸਲ ਕਰਨਾ ਪੈ ਸਕਦਾ ਹੈ ਪ੍ਰਾਪਰਟੀ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਬਹੁਤ ਹੀ ਪ੍ਰਾਈਸ ਜਿਹੜਾ ਹੈ ਧਿਆਨ ਦੇ ਨਾਲ ਰੱਖਣਾ ਹੈ। ਜੇਕਰ ਖਰੀਦੋਗੇ ਤਾਂ ਮਹਿੰਗੀ ਮਿਲੇਗੀ ਤੇ ਜੇਕਰ ਵੇਚੋਗੇ ਤਾਂ ਤੁਹਾਡੀ ਜਿਹੜੀ ਹੈ ਉਹ ਸ਼ਰਤ ਕੈਂਸਲ ਹੋ ਸਕਦੀ ਹੈ। ਸ਼ਨੀ ਤੇ ਮੰਗਲ ਦਾ ਯੋਗ ਬਣ ਰਿਹਾ ਹੈ। ਫੈਮਿਲੀ ਵਿੱਚ ਥੋੜ੍ਹਾ ਜਿਹਾ ਲੜਾਈ ਝਗੜਾ ਹੋ ਸਕਦਾ ਹੈ। ਉੱਥੇ ਤੁਸੀਂ ਕੀ ਕਰਨਾ ਹੈ? ਸ਼ਾਂਤੀ ਰੱਖਣੀ ਹੈ। ਇਹ ਜੋ ਤੁਹਾਨੂੰ ਅਪਡੇਟ ਅਸੀਂ ਦਿੰਦੇ ਹੀ ਰਹਿੰਦੇ ਹਾਂ, ਇਸ ਲਈ ਨੋਟ ਕਰਕੇ ਰੱਖ ਲੈਣਾ। 10 ਅਗਸਤ ਤੋਂ ਬਾਅਦ ਪ੍ਰਾਪਰਟੀ ਵਗੈਰਾ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਇਨਵੈਸਟਮੈਂਟ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਸਾਵਧਾਨੀ ਜਿਹੜੀ ਤੁਹਾਨੂੰ ਦੱਸ ਰਹੇ ਹਾਂ ਉਹ ਤੁਹਾਡੇ ਅਗਸਤ ਦੇ ਮਹੀਨੇ ਦੇ ਵਿੱਚ ਹੀ ਸ਼ੁਰੂ ਹੋ ਜਾਵੇਗੀ, ਤਾਂ ਤੁਹਾਡਾ ਮਹੀਨਾ ਚੰਗਾ ਰਹੇਗਾ। ਸਭ ਤੋਂ ਪਹਿਲਾਂ ਆਪਣੀ ਗੱਲ ਕਰਦੇ ਹਾਂ ਜੀ ਪੈਸੇ ਦੀ, ਕਿਉਂਕਿ ਪੈਸਾ ਬਹੁਤ ਤੁਹਾਡੀ ਜ਼ਿੰਦਗੀ ਵਿੱਚ ਇੰਪੋਰਟੈਂਟ ਹੁੰਦਾ ਹੈ। ਲਾਈਫ ਦੇ ਵਿੱਚ ਵੈਸੇ ਵੀ ਜਿਹੜੀ ਦ੍ਰਿਸ਼ਟੀ ਵੇਖੀ ਜਾਵੇ ਤਾਂ ਅਗਸਤ ਮਹੀਨੇ ਵਿੱਚ ਤੁਹਾਡੀ ਦ੍ਰਿਸ਼ਟੀ ਚੰਗੀ ਹੀ ਰਹੇਗੀ, ਸ਼ੁਭ ਰਹੇਗੀ, ਪੈਸਾ ਆਉਂਦਾ ਹੋਇਆ ਹੀ ਨਜ਼ਰ ਆਵੇਗਾ। kumbh rashi ਵਾਲਿਆਂ ਦੇ ਲਈ ਕੋਈ ਡੀਲ ਵਗੈਰਾ ਕਰੈਕ ਹੋ ਸਕਦੀ ਹੈ, ਕੋਈ ਆਰਡਰ ਤੁਹਾਨੂੰ ਮਿਲ ਸਕਦਾ ਹੈ, ਕਿਸੇ ਚੀਜ਼ ਦੀ ਚੰਗੀ ਸੇਲ ਹੋ ਸਕਦੀ ਹੈ ਜਿਸ ਤੋਂ ਤੁਹਾਨੂੰ ਦੁੱਗਣਾ ਲਾਭ ਪ੍ਰਾਪਤ ਹੋ ਜਾਵੇਗਾ।
ਇਸ ਤੋਂ ਇਲਾਵਾ ਜੇਕਰ kumbh rashi ਵਾਲੇ ਜਿਹੜੇ ਸਟੂਡੈਂਟ ਹਨ, ਵਿਦਿਆਰਥੀ ਵਰਗ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦੇ ਲਈ ਇਹ ਸਮਾਂ ਬੜਾ ਹੀ ਚੰਗਾ ਰਹਿਣ ਵਾਲਾ ਹੈ। 16 ਅਗਸਤ ਤੋਂ ਬਾਅਦ ਤੁਹਾਨੂੰ ਡੇਟ ਦੱਸਦੇ ਹਾਂ, ਤੁਸੀਂ ਨੋਟ ਕਰ ਸਕਦੇ ਹੋ। ਸਟੂਡੈਂਟਸ ਦੇ ਲਈ ਜੋ ਸਮਾਂ ਤੁਹਾਡੇ ਲਈ ਬੜਾ ਹੀ ਉੱਤਮ ਤੇ ਲਾਭਦਾਇਕ ਸਮਾਂ ਸਾਬਿਤ ਹੋ ਜਾਵੇਗਾ। ਨੌਕਰੀ ਲੱਗਣ ਦੇ ਚਾਂਸ ਹਨ, ਖਾਸ ਕਰਕੇ ਸਰਕਾਰੀ ਨੌਕਰੀ ਜੇਕਰ ਤੁਸੀਂ ਤਿਆਰੀ ਕਰ ਰਹੇ ਹੋ ਤਾਂ ਯੋਗ ਬਣਦੇ ਹੋਏ ਦਿਖਾਈ ਦੇ ਰਹੇ ਹਨ। ਇਸ ਤੋਂ ਇਲਾਵਾ ਨਵੀਂ ਅਪਡੇਟ ਤੁਹਾਨੂੰ ਮਿਲ ਜਾਵੇਗੀ ਤੇ ਇਸ ਹਫਤੇ ਦੇ ਵਿੱਚ ਤੁਸੀਂ ਐਗਜ਼ਾਮ ਜਾਂ ਇੰਟਰਵਿਊ ਦੇਣ ਲਈ ਜਾ ਰਹੇ ਹੋ ਤਾਂ ਤੁਸੀਂ ਸਕਸੈਸਫੁਲ ਹੋਣ ਦੇ ਚਾਂਸ ਹਨ। ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਜਿਹੜੇ ਲੋਕ ਐਗਜ਼ਾਮ ਦੇ ਰਹੇ ਹਨ ਉਹਨਾਂ ਦੇ ਲਈ ਹੋਰ ਵੀ ਜ਼ਿਆਦਾ ਸਕਸੈਸਫੁਲ ਉਹਨਾਂ ਨੂੰ ਮਿਲ ਜਾਵੇਗੀ। ਜਿਹੜੇ ਲੋਕ ਸ਼ੇਅਰ ਮਾਰਕੀਟ ਵਿੱਚ ਪੈਸਾ ਲਗਾਉਂਦੇ ਹਨ ਉਹਨਾਂ ਨੂੰ ਵੀ ਦੁੱਗਣਾ ਲਾਭ ਪ੍ਰਾਪਤ ਹੋ ਜਾਵੇਗਾ, ਚੰਗਾ ਰਿਜ਼ਲਟ ਮਿਲ ਜਾਵੇਗਾ। 14 ਤੋਂ 18 ਤਰੀਕ ਦੇ ਦਿਨ ਇਨਵੈਸਟਮੈਂਟ ਦੇ ਲਈ ਤੁਹਾਡੇ ਚੰਗੇ ਰਹਿਣਗੇ। 22 ਅਗਸਤ ਦੇ ਟਰਨ ਤੇ ਇਨਵੈਸਟਮੈਂਟ ਦੇ ਲਈ ਚੰਗਾ ਹੋਵੇਗਾ। ਇਸ ਸਮੇਂ ਤੁਹਾਨੂੰ ਸੰਤਾਨ ਪਕਸ਼ ਦੀ ਗੱਲ ਕੀਤੀ ਜਾਵੇ ਤਾਂ ਮਾਤਾ ਪਿਤਾ kumbh rashi ਵਾਲੇ ਚਿੰਤਿਤ ਹਨ ਜੇਕਰ, ਤੇ ਉਹਨਾਂ ਦੇ ਬੱਚੇ ਜੇਕਰ ਸਟੱਡੀ ਦੇ ਬਿਹੇਵੀਅਰ ਵਾਸਤੇ ਕੁਝ ਚੀਜ਼ ਨੂੰ ਲੈ ਕੇ ਪਰੇਸ਼ਾਨ ਹਨ ਤਾਂ ਉਹਨਾਂ ਦਾ ਵੀ ਹੱਲ ਹੋ ਜਾਵੇਗਾ। ਇਸ ਹਫਤੇ ਦੇ ਵਿੱਚ ਤੁਹਾਡੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਨਾਲ ਹੀ ਨਾਲ ਤੁਸੀਂ ਇਸ ਹਫਤੇ ਤੁਹਾਡੇ ਘਰ ਵਿੱਚ ਬੱਚੇ ਨੂੰ ਲੈ ਕੇ ਕੋਈ ਖੁਸ਼ਖਬਰੀ ਮਿਲ ਸਕਦੀ ਹੈ, ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਠਿਕਾਣਾ ਨਹੀਂ ਰਹਿ ਜਾਵੇਗਾ। ਇਸ ਹਫਤੇ ਦੇ ਵਿੱਚ ਦੋ ਚੀਜ਼ਾਂ ਤੁਸੀਂ ਜ਼ਰੂਰ ਕਰਨੀਆਂ ਹਨ ਕਿ ਤੁਹਾਨੂੰ ਦੱਸ ਦਈਏ ਕਿ ਜਿੱਥੇ ਲਵ ਲਾਈਫ ਦੀ ਗੱਲ ਕੀਤੀ ਜਾਵੇ, ਜੇਕਰ ਤੁਸੀਂ ਦਿਲ ਤੋਂ ਚਾਹੁੰਦੇ ਹੋ ਤਾਂ ਤੁਹਾਡੀ ਮੁਲਾਕਾਤ ਹੋ ਸਕਦੀ ਹੈ। ਤੁਹਾਡਾ ਜਿਹੜਾ ਹੈ ਦੋਸਤੀ ਵਾਲਾ ਰਿਸ਼ਤਾ ਵਿਆਹ ਵਿੱਚ ਤਬਦੀਲ ਹੋ ਸਕਦਾ ਹੈ, ਰੈਗੂਲਰ ਜੇਕਰ ਤੁਸੀਂ ਕੋਸ਼ਿਸ਼ ਕਰਦੇ ਹੋ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਜੌਬ ਦੇ ਲਈ ਅਪਲਾਈ ਕੀਤਾ ਹੋਇਆ ਸੀ, ਤੁਹਾਨੂੰ ਜੌਬ ਮਿਲਣ ਦੀ ਸੰਭਾਵਨਾ ਹੈ। ਮਨਚਾਹੀ ਜੌਬ ਮਿਲ ਜਾਵੇਗੀ, ਜਿਸ ਦੇ ਨਾਲ ਤੁਹਾਡੀ ਖੁਸ਼ੀ ਦਾ ਠਿਕਾਣਾ ਨਹੀਂ ਰਹਿ ਜਾਵੇਗਾ। ਇਸ ਸਮੇਂ ਤੁਸੀਂ ਸਾਵਧਾਨੀਆਂ ਵਰਤਣੀਆਂ ਹਨ ਜੀ ਕਿ ਐਜੂਕੇਸ਼ਨ, ਪ੍ਰਾਪਰਟੀ, ਪ੍ਰੇਮ ਸੰਬੰਧ, ਸੰਤਾਨ, ਇਸ ਦੇ ਲਈ ਇਹ ਹਫਤਾ ਜਿਹੜਾ ਬਹੁਤ ਚੰਗਾ ਰਹੇਗਾ, ਬਹੁਤ ਲਾਭਦਾਇਕ ਰਹਿਣ ਵਾਲਾ ਹੈ। ਤੁਹਾਨੂੰ ਕਿਸੇ ਨੂੰ ਮਿਲਣ ਦੇ ਲਈ ਇਹੀ ਸਮਾਂ ਚੰਗਾ ਹੈ। ਮੈਰਿਡ ਲਾਈਫ ਵਾਲਿਆਂ ਲਈ ਤਾਂ ਬਹੁਤ ਹੀ ਵਧੀਆ ਹੈ, ਪਹਿਲਾਂ ਨਾਲੋਂ ਚੰਗਾ ਰਹੇਗਾ ਤੇ ਹੈਲਥ ਨੂੰ ਲੈ ਕੇ ਤੁਹਾਡੀ ਸਥਿਤੀ ਕਾਫੀ ਚੰਗੀ ਰਹਿਣ ਵਾਲੀ ਹੈ। ਇਸ ਹਫਤੇ ਵਿੱਚ ਰਾਸ਼ੀ ਫਲ ਤਾਂ ਤੁਹਾਨੂੰ ਦੱਸ ਦਈਏ ਕਿ ਤੁਹਾਡੇ ਲਈ ਸਭ ਕੁਝ ਹੀ ਚੰਗਾ ਹੀ ਹੋਵੇਗਾ। ਤੁਹਾਨੂੰ ਆਪਣੇ ਬੱਚਿਆਂ ਵੱਲੋਂ ਕੋਈ ਐਸੀ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ ਜਿਸ ਨੂੰ ਸੁਣ ਕੇ ਤੁਹਾਡੀ ਖੁਸ਼ੀ ਦਾ ਠਿਕਾਣਾ ਨਹੀਂ ਰਹਿ ਜਾਵੇਗਾ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਨੂੰ ਕੁਝ ਐਸੀ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ ਜਿਸ ਦੇ ਨਾਲ ਤੁਹਾਡੇ ਘਰ ਪਰਿਵਾਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ ਤੇ ਨਾਲ ਹੀ ਨਾਲ ਤੁਸੀਂ ਇਸ ਸਮੇਂ ਬਹੁਤ ਹੀ ਕਿਸੇ ਵੱਡੀ ਖੁਸ਼ਖਬਰੀ ਨੂੰ ਲੈ ਕੇ ਬਹੁਤ ਖੁਸ਼ੀ ਮਨ ਦੇ ਨਾਲ ਕਿਤੇ ਘੁੰਮਣ ਲਈ ਜਾ ਸਕਦੇ ਹੋ। ਇਹ ਸਮਾਂ ਪੂਰਨ ਤੌਰ ਤੇ ਤੁਹਾਡੇ ਪੱਖ ਵਿੱਚ ਹੈ, ਇਸ ਦਾ ਤੁਸੀਂ ਭਰਪੂਰ ਲਾਭ ਉਠਾ ਲੈਣਾ ਹੈ। ਸੋ ਦੋਸਤੋ, ਇਹ ਸੀ ਜੀ kumbh rashi ਵਾਲਿਆਂ ਦੀ ਭਵਿੱਖਬਾਣੀ। ਧੰਨਵਾਦ।